ਸ਼੍ਰੋਮਣੀ ਅਕਾਲੀ ਦਲ ਨੇ ਲੁਧਿਆਣਾ ਸ਼ੁਰੂ ਕੀਤੀ ਭਰਤੀ ਮੁਹਿੰਮ। ਇਸ ਮੌਕੇ ਤੇ ਉਹਨਾਂ ਨੇ ਨਵੇਂ ਵਰਕਰਾਂ ਦੀ ਭਰਤੀ ਕਰਨੀ ਸ਼ੁਰੂ ਕੀਤੀ। ਇਸ ਮੌਕੇ ਤੇ ਸੀਨੀਅਰ ਆਗੂ ਰਹੇ ਉਪਸਥਿਤ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਤੇ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ। ਮੈਂ ਇਹ ਵੀ ਬਾਦਲ ਸਾਹਿਬ ਵੀ ਬੜੇ ਨੇੜੇ ਰਹੇ, ਪ੍ਰਿੰਸੀਪਲ ਸੈਕਟਰੀ ਰਹੇ ਆ।
ਇੱਛਾ ਹੈ ਕਿ ਮੈਨੂੰ ਸਾਰੇ ਮਿਲ ਕੇ ਜਾਣ ਘਰ ਸਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਦੇ। ਇੱਥੋਂ ਲੈ ਕੇ ਜਾਣਾ, ਕਾਪੀਆਂ ਲੈ ਕੇ ਜਾਣੀਆਂ। ਸਾਥੀ ਵੀਰੋ, ਮੈਂ ਇੱਕ ਬੇਨਤੀ ਹੋਰ ਕਰਾਂਗਾ, ਜਿਨ੍ਹਾਂ ਨੂੰ ਮੈਂ ਟੈਲੀਫੋਨ ਕੀਤੇ ਸੀ ਜਾਂ ਗਰੇਵਾਲ ਸਾਹਿਬ ਨੇ ਰਾਕੇਸ਼ ਜੀ ਨੇ ਕੀਤੇ ਨੇ, ਉਹ ਤੁਸੀਂ ਪਰ ਸਾਰਿਆਂ ਦੀ ਇੱਛਾ ਇਹੀ ਹੈ, ਅਸੀਂ ਪੱਚੀ ਕਾਪੀਆਂ ਭਰ ਕੇ ਤੇ ਅਸੀਂ ਪੰਜਾਬ ਦੇ ਡੈਲੀਗੇਟ ਬਣਨਾ। ਇਸ ਲਈ ਸਾਥੀ ਵੀਰੋ।
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪੰਥ ਦੀ ਵਾਰਸ ਪਾਰਟੀ ਹੈ ਔਰ ਇਸ ਪਾਰਟੀ ਦੀ ਜਿਹੜੀ ਇਹ ਭਰਤੀ ਮੁਹਿੰਮ ਹੈ, ਪੰਜ ਸਾਲ ਬਾਅਦ ਹੁੰਦੀ ਹੈ, ਹਰੇਕ ਪੰਜਾਂ ਸਾਲਾਂ ਬਾਅਦ, ਤੇ ਹੁਣ ਇਹ ਮੁਹਿੰਮ ਜਿਹੜੀ ਸਾਡੀ ਵੀਹ ਫਰਵਰੀ ਤੱਕ ਚੱਲਣੀ ਆ। ਔਰ ਪਾਰਟੀ ਨੇ ਟੀਚਾ ਰੱਖਿਆ ਕਿ ਪਹਿਲੇ ਪੜਾਅ 'ਚ ਵੀਹ ਫਰਵਰੀ ਤੱਕ ਅਸੀਂ ਪੱਚੀ ਲੱਖ ਦੀ ਭਰਤੀ ਕਰਨੀ ਹੈ ਔਰ ਅਗਲੇ ਪੜਾਅ 'ਚ ਇਹਨੂੰ ਅਸੀਂ ਪੰਜਾਹ ਲੱਖ ਤੱਕ ਲੈ ਕੇ ਜਾਵਾਂਗੇ। ਔਰ ਜਿਸ ਤਰੀਕੇ ਦਾ ਹੁੰਗਾਰਾ ਅੱਜ ਲੁਧਿਆਣੇ ਸ਼ਹਿਰ 'ਚ ਸਾਨੂੰ ਮਿਲਿਆ ਔਰ ਜਦੋਂ ਅਸੀਂ ਵਾਰਡ ਵਾਈਜ਼ ਜਾ ਕੇ, ਬੂਥ ਵਾਈਜ਼ ਜਾ ਕੇ ਅਸੀਂ ਕੈਂਪ ਲਾ ਕੇ ਭਰਤੀ ਕਰਾਂਗੇ, ਤਾਂ ਮੈਨੂੰ ਲੱਗਦਾ ਕਿ ਲੁਧਿਆਣਾ ਸ਼ਹਿਰ ਸਮੁੱਚੇ ਪੰਜਾਬ ਦੇ ਵਿੱਚੋਂ ਭਰਤੀ ਦੇ ਪਹਿਲੇ ਨੰਬਰ ਤੇ ਆਊਗਾ।